ਪਿੰਡ ਕਾਂਜਲੀ ਕਪੂਰਥਲਾ ਵਿਖੇ ਗੋਵਿੰਦਾ ਨੰਦ ਬਾਬਾ ਜੀ ਦੀ ਯਾਦ ਵਿੱਚ ਮੇਲਾ ਕਰਵਾਇਆ ਗਿਆ ਤੇ ਮੇਲੇ ਵਿੱਚ ਪਿੰਡ ਵਾਲਿਆਂ ਵੱਲੋਂ ਕੁਸ਼ਤੀਆਂ ਵੀ ਕਰਵਾਈਆਂ ਗਈਆਂ। ਮੇਲੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਹਕੋਟ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪਲਵਿੰਦਰ ਪੰਡੋਰੀ ਜੀ ਪਹੁੰਚੇ। ਉਹਨਾਂ ਦੱਸਿਆ ਕਿ ਅਜਿਹੇ ਦੰਗਲ ਹਰ ਪਿੰਡ ਵਿੱਚ ਕਰਵਾਉਣੇ ਚਾਹੀਦੇ ਹਨ।
ਦਾ ਨੰਦ ਜੀ ਜੋ ਕੇਸਰੀ ਦੰਗਲ ਹੋਇਆ, ਇਹ ਦੰਗਲ ਮੈਂ ਕਹੂੰਗਾ ਪੰਜਾਬ ਦੇ ਪਹਿਲੇ ਦਸਾਂ ਦੰਗਲਾਂ ਦੇ ਵਿੱਚ ਆਉਂਦਾ, ਕਿਉਂਕਿ ਕੋਈ ਵੀ ਅਕੈਡਮੀ ਵਾਲਾ ਇਹ ਨਹੀਂ ਸੋਚਦਾ ਵੀ ਅਸੀਂ ਬੱਚਿਆਂ ਨੂੰ ਪਹਿਲ ਦਈਏ, ਪਰ ਜੋ ਅੱਜ ਸਾਡੇ ਭਲਵਾਨ ਜੀ ਕਾਂਜਲੀ ਸਾਹਿਬ ਨੇ ਕਰਵਾਇਆ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਸਿਕੰਦਰ ਜੀ ਖੜੇ ਆ ਮੇਰੇ ਨਾਲ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਜੋ ਤੁਸੀਂ ਬੱਚਿਆਂ ਨੂੰ ਪਹਿਲ ਦਿੰਦੇ ਹੋ, ਕਿਉਂਕਿ ਜਿਹੜੇ ਤਕੜੇ ਮੱਲ ਆ ਉਹਨਾਂ ਨੂੰ ਤਾਂ ਬਹੁਤ ਮੌਕੇ ਮਿਲਦੇ ਆ, ਪਰ ਸਾਡੇ ਛੋਟੇ ਬੱਚਿਆਂ ਲਈ ਮੌਕੇ ਬਹੁਤ ਘੱਟ ਮਿਲਦੇ ਆ। ਜੋ ਇਹਨਾਂ ਨੇ ਅੱਜ ਦੰਗਲ ਕਰਾਇਆ, ਅੱਜ ਸਾ- ਜਿੰਨੀ ਵੀ ਅੱਜ ਇੱਥੇ ਗੈਦਰਿੰਗ ਹੋਈ ਆ, ਸਾਰਿਆਂ ਨੇ ਇਸ ਚੀਜ਼ ਦਾ ਬਹੁਤ ਸ਼ਲਾਘਾਯੋਗ ਕਦਮ ਉਠਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹਰ ਇੱਕ ਪਿੰਡ ਨੂੰ ਇਦਾਂ ਦੇ ਦੰਗਲ ਕਰਾਉਣੇ ਚਾਹੀਦੇ ਆ, ਜਿਹਦੇ ਨਾਲ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿ ਸਕਣ। ਮੈਂ ਕਾਂਜਲੀ ਭਲਵਾਨ ਦਾ ਔਰ ਸਿਕੰਦਰ ਭਲਵਾਨ ਦਾ, ਇੱਥੋਂ ਦੀ ਸਮੂਹ ਕਮੇਟੀ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੈਟ ਤੇ ਆ ਦੰਗਲ ਕਰਾ ਕੇ ਬੱਚਿਆਂ ਨੂੰ ਹੋਰ ਮਿਹਨਤ ਕਰਨ ਦਾ ਬਲ ਬਖਸ਼ਿਆ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਇਦਾਂ ਦੇ ਦੰਗਲ ਹਰ ਇੱਕ ਨਗਰ ਦੇ ਵਿੱਚ, ਹਰ ਇੱਕ ਸ਼ਹਿਰ 'ਚ ਹੋਣੇ ਚਾਹੀਦੇ ਆ। ਜੋ ਵੀ ਇਹ ਮੇਰੇ ਜੁੰਮੇ ਸੇਵਾ ਲਾਇਆ ਕਰਨਗੇ, ਮੈਂ ਇਸ ਦੰਗਲ ਲਈ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਲਾਇਆ ਕਰਨਗੇ, ਮੈਂ ਹਰ ਸਾਲ ਇਹਨਾਂ ਨੂੰ ਜਿੰਨਾ ਕੁ ਚਿਰ ਸਾਹ ਚੱਲਦੇ ਮੈਂ ਦਊਂਗਾ ਇਹਨਾਂ ਨੂੰ, ਔਰ ਬੱਚਿਆਂ ਨੂੰ ਪਹਿਲ ਦੇ ਆਧਾਰ ਤੇ ਆਪਾਂ ਇਸ ਚੀਜ਼ ਦੇ ਉੱਪਰ ਲੈ ਕੇ ਆਵਾਂਗੇ ਕੁਸ਼ਤੀ ਵਿੱਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ
ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਅੱਜ ਕੱਲ੍ਹ ਨਸ਼ੇ ਦਾ ਨੌ- ਦੌਰ ਜਿਹੜਾ ਬਹੁਤ ਜ਼ਿਆਦਾ।
ਦੇਖੋ ਜੀ, ਨਸ਼ਾ ਦੇ ਦੌਰ ਦੇ ਵਿੱਚ ਸਾਡਾ ਪੰਜਾਬ ਬਿਲਕੁਲ ਜਿਹੜਾ ਡੁੱਬ ਚੁੱਕਾ ਸੀ, ਆਪਾਂ ਥੋੜੇ ਸਮੇਂ ਤੋਂ ਉਹਦੇ ਵਿੱਚ ਕੰਟਰੋਲ ਵੀ ਕਰ ਰਹੇ ਹਾਂ। ਸਰਕਾਰ ਦਾ ਬਹੁਤ ਵੱਡਾ ਉਪਰਾਲਾ, ਸਾਡੇ ਪ੍ਰਸ਼ਾਸਨ ਦਾ ਬਹੁਤ ਵੱਡਾ ਉਪਰਾਲਾ ਔਰ ਸਾਡੇ ਨਾਲ ਜਿਹੜੇ ਸਾਡੇ ਵੀਰ ਖੜੇ ਆ ਸਪੋਰਟਸਮੈਨ, ਇਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਵੀ ਆਪਾਂ ਇਹਨੂੰ ਕਿਸ ਨਾ ਕਿਸ ਤਰ੍ਹਾਂ ਕੰਟਰੋਲ ਕਰੀਏ। ਪਰ ਜੇ ਅੱਜ ਮੈਂ ਨਵੀਂ ਪੀੜ੍ਹੀ ਨੂੰ ਕਹਿਣਾ ਚਾਹਾਂਗਾ ਵੀ ਇਸ ਤੋਂ ਵਧੀਆ ਆਪਾਂ ਨੂੰ ਮੌਕਾ ਕੋਈ ਨਹੀਂ ਹੈਗਾ ਜਿਹੜੇ ਆਪਾਂ ਮੈਟ ਤੇ ਦੰਗਲ ਕਰਾਉਨੇ ਆ, ਕਿਉਂਕਿ ਬੱਚਿਆਂ ਲਈ, ਨੌਕਰੀਆਂ ਲਈ ਪਹਿਲ ਦੇ ਆਧਾਰ ਤੇ ਇਹ ਆਉਂਦਾ ਆ ਮੈਟ। ਜੇ ਮਿੱਟੀ ਵਾਲੀ ਕੁਸ਼ਤੀ ਦੇਖੀਏ, ਕਿਉਂਕਿ ਉਹ ਇੰਟਰਨੈਸ਼ਨਲ ਜਿਹੜੇ ਹੈਗੇ ਆ, ਉਹ ਇੰਟਰਨੈਸ਼ਨਲ ਦੇ ਵਿੱਚ ਨਹੀਂ ਆਉਂਦੀ, ਇਹ ਇੰਟਰਨੈਸ਼ਨਲ ਦੇ ਵਿੱਚ ਆਉਂਦੀ, ਵਰਲਡ ਦੇ ਵਿੱਚ ਆਉਂਦੀ ਆ। ਤੇ ਜੇ ਬੱਚੇ ਅੱਜ ਇਹਨਾਂ ਨੂੰ ਟੌਪ ਕਰਦੇ ਆ ਤੇ ਮੇਰਾ ਖਿਆਲ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦੇ ਅੱਜ ਬੱਚੇ ਦੋ ਘੁਲ ਕੇ ਗਏ ਆ ਫਾਈਨਲ ਦੇ ਵਿੱਚ ਬਾਲ ਕੇਸਰੀ ਚ ਜਾਂ ਅੱਪਰ ਵੇਟਾਂ ਦੇ ਵਿੱਚ, ਬੜਾ ਮਨ ਖੁਸ਼ ਹੋਇਆ। ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਦੇ ਬੱਚਿਆਂ ਦੇ ਦੰਗਲ ਜ਼ਰੂਰ ਕਰਾਉਣ।